ਦੇਸ਼ ਦੀ ਸੁਰੱਖਿਆ ਦੀ। ਤੇ ਮੈਨੂੰ ਯਾਦ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਸੀਗੇ ਕਿ ਅੱਜ ਤੋਂ ਦਸ ਸਾਲ ਪਹਿਲੇ ਜਿਹੜੀਆਂ ਸਰਕਾਰਾਂ ਹੁੰਦੀਆਂ ਸੀ, ਸਾਡੇ ਦੇਸ਼ ਦੇ ਸੈਨਿਕਾਂ ਦੇ ਸਿਰ ਵੱਢ ਕੇ ਪਾਕਿਸਤਾਨੀ ਆਪਣੇ ਦੇਸ਼ 'ਚ ਲਿਜਾ ਕੇ ਉਹਦੇ ਨਾਲ ਫੁੱਟਬਾਲ ਖੇਡਦੇ ਸੀ। ਤੇ ਅੱਜ ਅੱਜ ਮੋਦੀ ਸਾਹਿਬ ਨੇ ਕਿਹਾ ਸੀ ਕਿ ਇੱਕ ਕੇ ਬਦਲੇ ਦਸ ਸਿਰ, ਔਰ ਕਰਕੇ ਦਿਖਾਇਆ। ਸਾਡੇ ਦੇਸ਼ ਦੇ ਵਿੱਚ ਉਹਨਾਂ ਨੇ ਘੁਸ ਕੇ ਐਲਈਡੀ ਬੰਬ ਲਾ ਕੇ ਚਾਲੀ ਸਾਡੇ ਸੈਨਿਕ ਸ਼ਹੀਦ ਕਰੇ ਸੀ, ਤੇ ਮੋਦੀ ਸਾਹਿਬ ਨੇ ਉਹਨਾਂ ਦੇ ਘਰ 'ਚ ਘੁਸ ਕੇ ਸਰਜੀਕਲ ਸਟ੍ਰਾਈਕ ਕਰਕੇ ਚਾਰ ਸੌ ਉਹਨਾਂ ਦੇ ਸੈਨਿਕ ਮਾਰੇ ਸੀਗੇ। ਸੋ ਇਹ ਇਹ ਸਾਡੇ ਦੇਸ਼ ਦਾ ਸੁਰੱਖਿਆ ਕਵਚ ਮਜ਼ਬੂਤ ਹੋਇਆ, ਇਨਫਰਾਸਟ੍ਰਕਚਰ ਮਜ਼ਬੂਤ ਹੋਇਆ ਵਾ, ਦੇਸ਼ ਦਾ ਯੁਵਾ ਜਾਗਰਿਤ ਹੋਇਆ, ਡਿਜੀਟਲ ਇੰਡੀਆ ਹੋਇਆ। ਮੈਨੂੰ ਲੱਗਦਾ ਮੈਂ ਪਿਛਲੇ ਤਿੰਨ ਚਾਰ ਸਾਲਾਂ 'ਚ ਕਦੀ ਬੈਂਕ ਚੜ੍ਹ ਕੇ ਹੀ ਨਹੀਂ ਦੇਖਿਆ। ਮੈਂ ਸਾਰਾ ਡਿਜੀਟਲ ਕੰਮ ਕਰਦਾ, ਮੇਰਾ ਟਾਈਮ ਬਚਦਾ ਹੈ, ਮੇਰਾ ਉੱਥੇ ਲਾਈਨਾਂ 'ਚ ਖੜਾ ਹੋਣਾ, ਉੱਥੇ ਦੇ ਬੈਂਕਾਂ ਦਾ ਦੇਖੋ ਕਿੱਡਾ ਵੱਡਾ ਕਾਗਜ਼ੀ ਕਾਰਵਾਈ ਖਤਮ ਹੋਈ ਜਾਂਦੀ ਪਈ ਹੈ। ਮੈਂ ਬੈਠਾ ਕਲਿੱਕ ਕਰਦਾ ਤੇ ਕਿੰਨੀ ਐਂਟਰੀ ਮੈਂ ਉੱਧਰ ਬਾਹਰਲੇ ਪਾਸੇ ਘੁਮਾ ਦਿੰਦਾ ਵਾਂ। ਕਿੰਨੇ ਲੋਕਾਂ ਤੋਂ ਮੈਂ ਪੈਸੇ ਮੰਗਾਣੇ ਹੁੰਦੇ, ਸਿਰਫ ਮੈਸੇਜ ਲਿਖਦਾ। ਡਿਜੀਟਲ ਇੰਡੀਆ ਹੋ ਗਿਆ ਵਾ, ਦੇਸ਼ ਬਹੁਤ ਤਰੱਕੀ ਕਰ ਰਿਹਾ ਵਾ। ਦੇਸ਼ ਪੁੱਛੋ ਹੀ ਨਾ ਜੀ ਦਸ ਸਾਲਾਂ 'ਚ ਕੀ ਵਿਕਾਸ ਹੋਇਆ।
ਕੀ ਤੁਹਾਨੂੰ ਲੱਗਦਾ ਵੀ ਇਸ ਵਾਰੀ ਬੀਜੇਪੀ ਸਰਕਾਰ ਚਾਰ ਸੌ ਪਾਰ ਹੋ ਜਾਊਗੀ?
ਬਿਲਕੁਲ ਹੋਏਗੀ ਜੀ, ਚਾਰ ਸੌ ਪਾਰ ਹੋਏਗੀ। ਇਸ ਬੀਜੇਪੀ ਦੀ ਜਿਹੜੀ ਜਿਹੜੀ ਬੀਜੇਪੀ ਦੀ ਸ਼ੁਰੂਆਤ ਸੀ, ਦੋ ਤੋਂ ਚੱਲੀ ਸੀ, ਦੋ ਸਾਂਸਦਾਂ ਤੋਂ, ਅੱਜ ਕਿੱਥੇ ਹੈ? ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ। ਇਹਦੇ ਲਈ ਕੁਝ ਵੀ ਅਸੰਭਵ ਨਹੀਂ। ਇਹ ਪੰਜਾਬ ਦੇ ਵਿੱਚ ਆਉਣ ਵਾਲੀ ਦੋ ਹਜ਼ਾਰ ਸਤਾਰਾਂ ਸਤਾਈ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਹੋਏਗਾ, ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਹੋਏਗੀ।